ਜੀਟੀ ਰੋਡ ਤੇ ਆਲਟੋ ਕਾਰ ਨੂੰ ਮਾਰੀ ਟਰੱਕ ਨੇ ਟੱਕਰ, ਸੀਟ ਬੈਲਟ ਲੱਗੀ ਹੋਣ ਦੇ ਚੱਲਦੇ ਬਚੀਆਂ ਤਿੰਨ ਜਾਨਾਂ, ਕਿਉਂਕਿ ਟੱਕਰ ਲੱਗਣ ਤੋਂ ਬਾਅਦ ਕਾਰ ਨੇ ਕਈ ਪਲਟੀਆਂ ਖਾਧੀਆਂ ਪਰ ਕਾਰ ਸਵਾਰਾਂ ਨੂੰ ਖਰੋਚ ਤੱਕ ਨਹੀਂ ਆਈ। ਮਿਲੀ ਜਾਣਕਾਰੀ ਅਨੁਸਾਰ ਬਲਵੰਤ ਸਿੰਘ ਆਪਣੀ ਬੇਟੀ ਅਤੇ ਦੋਤੇ ਨੂੰ ਖੰਨਾ ਵਿਖੇ ਸਹੁਰੇ ਘਰ ਛੱਡਣ ਆ ਰਹੇ ਸੀ ਤਾਂ ਖੰਨਾ ਜੀਟੀ ਰੋਡ ਤੇ ਪਿੱਛੋਂ ਆ ਰਹੇ ਟਰੱਕ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਕਾਰ ਕਈ ਵਾਰ ਪਲਟੀ ਖਾ ਗਈ। ਉੱਥੇ ਹੀ ਸੀਟ ਬੈਲਟ ਲੱਗੀ ਹੋਣ ਦੇ ਚੱਲਦੇ ਸਵਾਰੀਆਂ ਬਾਲ-ਬਾਲ ਬਚ ਗਈਆਂ।
ਨਾਮ ਹੈ ਜੀ ਤੁਹਾਡਾ?
ਬਲਵੰਤ ਸਿੰਘ।
ਅੱਛਾ, ਇਹ ਕਿੱਦਾਂ ਹੋਇਆ ਜੀ ਐਕਸੀਡੈਂਟ?
ਬਸ ਮੈਂ ਅੰਦਰ ਮੁੜਨ ਗਿਆ ਤਾ ਜੀ, ਬਸ ਉਹ ਪਿੱਛੋਂ ਚ ਟਰੱਕ ਨੇ ਮਾਰਿਆ ਚੱਕ ਕੇ।
ਕਿੱਥੋਂ ਆ ਰਹੇ ਸੀ ਪਿੱਛੋਂ ਤੁਸੀਂ?
ਪੰਚਕੂਲੇ ਤੋਂ, ਖੇਤ ਪਰਾਲੀ ਪਿੰਡ ਆ ਜੀ ਆਪਣਾ।
ਕਿੱਥੇ ਜਾਣਾ ਸੀ ਅੱਗੇ?
ਔਰੀ ਮਾਤਾ ਰਾਣੀ ਮਹੱਲੇ ਜੀ।
ਅੱਛਾ।
ਖੰਨੇ ਜੀ।
ਕਿੰਨੇ ਜਾਣੇ ਸੀ ਗੱਡੀ 'ਚ?
ਤਿੰਨ ਜਣੇ ਜੀ।
ਕੌਣ ਕੌਣ ਸੀਗਾ?
ਆ ਇੱਕ ਲੜਕੀ ਤੇ ਇੱਕ ਦੋਹਤਾ ਸੀ ਮੇਰਾ।
ਅੱਛਾ, ਠੀਕ ਹੈ, ਬਚਾਅ ਹੋ ਗਿਆ?
ਹਾਂ ਜੀ।
ਗਲਤੀ ਕੀ ਕਿਹਦੀ ਹੈ, ਕਿੱਦਾਂ ਹੋਇਆ, ਕਿੱਦਾਂ ਹੈ?
ਬਸ ਗਲਤੀ ਤਾਂ ਬਹੁਤ ਠੀਕ ਹੀ ਲੈ ਲਿਓ ਜੀ, ਮੇਰੇ ਮੁਕੱਦਰ ਠੀਕ ਆ ਜੀ, ਬਸ ਇਹ ਬਚੇ ਹੋ ਜੀ, ਕਿਆ ਕरें, ਟਰੱਕ ਵਾਲਾ ਮਾਰ ਗਿਆ ਜੀ।
ਫੇਟ ਫੁੱਟ ਵੱਜੀ ਹੈ?
ਹੈ ਜੀ?
ਫੇਟ ਵੱਜੀ ਹੈ ਟਰੱਕ ਦੀ?
ਹਾਂ ਜੀ।
ਕਿ- ਕਿੰਨੇ ਕੇ ਪਲਟੀਆਂ ਖਾਧੀਆਂ ਗੱਡੀ ਨੇ?
ਮੈਂ ਸਾਨੂੰ ਨਹੀਂ ਪਤਾ ਲੱਗਿਆ ਜੀ ਪਲਟੀਆਂ ਦਾ ਤਾਂ ਫਿਰ।
ਅੱਛਾ।
ਹਾਂ ਜੀ, ਦੋ ਤਿੰਨ ਖਾਈ ਹੋਣੀ ਜੀ ਪਲਟੀਆਂ ਦਾ, ਕਿਆ ਪਤਾ ਲੱਗਿਆ ਜੀ।
ਤੁਹਾਡਾ?
ਮੇਰਾ ਨਾਮ ਸੁਨੀਲ ਗੁਪਤਾ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਆਲਟੋ ਗੱਡੀ ਜਾ ਰਹੀ ਸੀ ਬਾਊ ਜੀ ਪੰਚਕੂਲੇ ਤੋਂ ਖੰਨੇ ਇਹਨਾਂ ਨੇ ਆਉਣਾ ਸੀ, ਖੰਨੇ ਇਹਨਾਂ ਦੀ ਬੇਟੀ ਵਿਆਹੀ ਹੋਈ, ਛੱਡਣ ਵਾਸਤੇ ਆ ਰਹੇ ਸੀ। ਇਹਨਾਂ ਨੇ ਇੰਡੀਕੇਟਰ ਲਾਇਆ ਸੀ ਮੇਰੀ ਦੁਕਾਨ ਦੇ ਮੂਹਰੇ ਨੀਚੇ ਉਤਰਨੀ ਦੀ ਗੱਡੀ। ਜਿਵੇਂ ਇਹਨੇ ਇੰਡੀਕੇਟਰ ਲਾਇਆ ਤਾਂ ਪਿੱਛੋਂ ਜਿਹੜਾ ਟਰੱਕ ਆ ਰਿਹਾ ਸੀ ਬਹੁਤ ਫਾਸਟ ਸਪੀਡ ਤੇ, ਉਹਨੇ ਦੇਖਿਆ ਨਹੀਂ, ਉਹਨਾਂ ਨੇ ਗੱਡੀ ਨੂੰ ਪਿੱਛੋਂ ਹਿੱਟ ਕਰਿਆ, ਗੱਡੀ ਦੋ ਤਿੰਨ ਵਾਰ ਪਲਟੀ ਖਾ ਗਈ। ਇਹ ਤਿੰਨ ਸਵਾਰੀਆਂ ਸੀ ਵਿੱਚ, ਬਾਊ ਜੀ ਸੀ, ਇਹਨਾਂ ਦੀ ਬੇਟੀ ਸੀ, ਇਹਨਾਂ ਦਾ ਦੋਹਤਾ ਸੀ। ਅਸੀਂ ਸਾਰੇ ਉਹ ਦੁਕਾਨਦਾਰਾਂ ਇਕੱਠੇ ਹੋ ਕੇ ਫਟਾਫਟ ਗੱਡੀ ਨੂੰ ਪਲਟਾ ਕੇ ਸਿੱਧਾ ਕਰਿਆ। ਸਿੱਧਾ ਕਰਕੇ ਇਹਨਾਂ ਦੇ ਬੈਲਟ ਲੱਗੀ ਹੋਈ ਸੀ, ਬੈਲਟ ਖੋਲ੍ਹ ਕੇ ਇਹਨਾਂ ਨੂੰ ਬਾਹਰ ਕੱਢਿਆ। ਸ਼ੁਕਰ ਪਰਮਾਤਮਾ ਦਾ, ਵਾਹਿਗੁਰੂ ਦਾ, ਕਿ ਇਹ ਤਿੰਨੇ ਬੰਦੇ ਬਿਲਕੁਲ ਠੀਕ ਨੇ, ਇੱਕ ਖਰੋਂਚ ਤੱਕ ਨਹੀਂ ਆਈ। ਲੇਕਿਨ ਗੱਡੀ ਦੋ ਤਿੰਨ ਪਲਟੀਆਂ ਖਾ ਗਈ। ਜਦ ਅਸੀਂ ਇਹਨੂੰ ਬਾਹਰ ਕੱਢਿਆ ਤਾਂ ਗੱਡੀ ਪਲਟੀ ਹੋਈ ਸੀ, ਵਿੱਚ ਤਿੰਨੇ ਸਵਾਰੀਆਂ ਸੀ। ਅਸੀਂ ਗੱਡੀ ਨੂੰ ਬਹੁਤ ਜ਼ੋਰ ਲਾ ਕੇ ਸਿੱਧਾ ਕਰਕੇ ਬਾਹਰ ਕੱਢਿਆ ਇਹਨਾਂ ਨੂੰ। ਸ਼ੁਕਰ ਇਹ ਹੈ ਵੀ ਸਾਰੇ ਠੀਕ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਰਾਜੇਵਾਲ।
ਤੇ ਅਹ, ਕਿੱਦਾਂ ਹੋਇਆ ਜੀ ਐਕਸੀਡੈਂਟ?
ਇਹ ਗੱਡੀ ਜੀ ਇੱਧਰੋਂ ਅੰਬਾਲਾ ਸਾਈਡ ਤੋਂ ਆ ਰਹੀ ਸੀਗੀ ਤੇ ਉੱਥੇ ਇੱਕ ਟਰੱਕ ਖੜਾ ਸੀਗਾ, ਉਹ ਟਰੱਕ ਨੂੰ ਓਵਰਟੇਕ ਕਰਨ ਲੱਗੇ, ਦੂਸਰਾ ਟਰੱਕ ਆ ਗਿਆ ਉਧਰੋਂ ਪਿੱਛੋਂ, ਉਹਨੇ ਇਹਨੂੰ ਫੇਟ ਮਾਰਤੀ ਤੇ ਇਹ ਗੱਡੀ ਉਰੇ ਪਲਟ ਗਈ।
ਅੱਛਾ, ਕਿੰਨੇ ਕਿੰਨੇ ਕੁ ਬੰਦੇ ਸੀ ਗੱਡੀ 'ਚ?
ਇਹ ਗੱਡੀ ਦੇ ਵਿੱਚ ਜੀ ਇੱਕ ਫੈਮਿਲੀ ਸੀਗੀ ਪੂਰੀ, ਸਾਰਿਆਂ ਦਾ ਬਚਾਓ ਹੋ ਗਿਆ। ਆਲੇ ਦੁਆਲੇ ਸਾਰੇ ਦੁਕਾਨਦਾਰ ਜਿੰਨੇ ਸੀਗੇ ਸਾਰੇ ਇਕੱਠੇ ਹੋ ਕੇ ਆ ਕੇ ਗੱਡੀ ਪੁੱਠੀ ਹੋ ਗਈ ਸੀ, ਸਿੱਧੀ ਕਰ ਲਈ ਤੇ ਹੁਣ ਠੀਕ ਨੇ ਸਾਰੇ। ਉਹ ਬੈਠੇ ਨੇ ਦੁਕਾਨ ਦੇ ਵਿੱਚ, ਗੁਪਤਾ ਜੀ ਕਿਰਾਨਾ ਸਟੋਰ ਦੇ ਉੱਤੇ ਬਿਠਾਏ ਹੋਏ ਨੇ ਜੀ। ਇਹਨਾਂ ਦਾ ਸਾਰਾ ਸਮਾਨ ਸਭ ਕੁਝ ਸੇਫ ਨੇ। ਮਹਾਰਾਜ ਨੇ ਬਹੁਤ ਹੱਥ ਦੇ ਕੇ ਬਚਾਏ ਨੇ।
ਕਿੰਨੀਆਂ ਕੁ ਪਲਟੀਆਂ ਖਾ ਗਈ ਗੱਡੀ?
ਬਸ ਗੱਡੀ ਐ ਲੋਟੋ ਇੱਕੇ ਪਲਟੀ ਖਾ ਕੇ ਪੁੱਠੀ ਹੋ ਗਈ ਜੀ।
ਬੰਦੇ ਠੀਕ ਨੇ ਹੁਣ?
ਬੰਦੇ ਠੀਕ ਨੇ ਜੀ ਬਿਲਕੁਲ, ਉਹ ਬੈਠੇ ਨੇ। ਥੋੜੀ ਜਿਹੀ ਬੱਚੇ ਦੇ ਮੂੰਹ ਤੇ ਲੱਗੀ ਹੈ ਮਾੜੀ ਜੀ ਮਾਮ ਝਰੀਟ ਜੀ, ਕੋਈ ਐਡੀ ਖਾਸ ਨਹੀਂ।
ਸੁਖਵਿੰਦਰ ਸਿੰਘ ਹੈ।
ਜਦੋਂ ਇੱਕ ਹਾਦਸਾ ਹੋਇਆ ਸੀ ਕਿ ਟਰੱਕ ਨੇ ਗੱਡੀ ਨੂੰ ਫੇਟ ਮਾਰਤੀ ਸੀ ਤੇ ਤਿੰਨ ਜਣੇ ਸੀ, ਇੱਕ ਬੱਚਾ ਸੀ, ਇੱਕ ਲੇਡੀ ਸੀ, ਇੱਕ ਬਜ਼ੁਰਗ ਸੀ। ਕੀ
ਹਾਂਜੀ, ਇੱਕ ਆਲਟੋ ਗੱਡੀ ਨੂੰ ਸਵੇਰੇ ਅੱਜ ਟਰੱਕ ਨੇ ਟੱਕਰ ਮਾਰਤੀ ਤੇ ਗੱਡੀ ਪਲਟ ਗਈ ਜੀ। ਉਹਨਾਂ ਦੇ ਸੀਟ ਬੈਲਟ ਲੱਗੀ ਸੀ, ਤਿੰਨ ਬੰਦੇ ਉਹ 'ਚ ਸਵਾਰ ਸੀ, ਇੱਕ ਬੱਚਾ ਸੀ, ਦੋ ਇੱਕ ਜੈਂਟਸ ਸੀ, ਲੇਡੀ ਸੀ। ਤੇ ਉਹਨਾਂ ਦੇ ਸੀਟ ਬੈਲਟ ਲੱਗਣ ਕਰਕੇ ਹੀ ਮਤਲਬ ਉਹਨਾਂ ਦੀ ਜਾਨ ਦਾ ਬਚਾਅ ਹੋਇਆ ਅੱਜ।
ਤੇ ਅਸੀਂ ਸਾਰੇ ਲੋਕਾਂ ਨੂੰ ਜਾਂ ਸਾਰੇ ਜਿਹੜੇ ਬੰਦੇ ਚਲਾਉਂਦੇ ਨੇ ਗੱਡੀਆਂ, ਹੋਰ ਹੋਰ ਗੱਡੀਆਂ, ਟਰੱਕ, ਕਾਰਾਂ, ਤੇ ਉਹਨਾਂ ਨੂੰ ਇਹ ਅਪੀਲ ਕਰਾਂਗੇ ਵੀ ਸਾਰੇ ਹੀ ਬੈਠਦੀ ਸਾਰ ਗੱਡੀ 'ਚ ਪਹਿਲਾਂ ਸੀਟ ਬੈਲਟ ਜ਼ਰੂਰ ਲਾਉਣਾ, ਤਾਂ ਕਿ ਇਹ ਨਹੀਂ ਗੱਲ ਵੀ ਸਿਰਫ ਇੱਕ ਆਪਾਂ ਚਲਾਨ ਦੇ ਡਰ ਕੇ ਡਰ ਕਰਕੇ ਪੁਲਿਸ ਦੇ ਚਲਾਨ ਕਰਕੇ ਵੀ ਹਜ਼ਾਰ ਰੁਪਏ ਦੋ ਹਜ਼ਾਰ ਦਾ ਚਲਾਨ ਹੋ ਜੂ ਵੀ ਤਾਂ ਬੈਲਟ ਲਾਉਣੀ ਆ। ਇਹ ਤਾਂ ਆਪਣੀ ਜਾਨ ਦਾ ਬਚਾਅ ਹੈ ਜੀ, ਤਾਂ ਕਿ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ, ਆਪਣੀ ਕੀਮਤੀ ਜਾਨ ਦਾ ਬਚਾਅ ਹੋ ਸਕੇ ਜੀ।